ਸੂਬੇ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਵਿਵਾਦਾਂ ਵਿੱਚ ਘਿਰ ਗਏ ਨੇ। ਜਲੰਧਰ ਦੇ ਵਿੱਚ bibi jagir kaur ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਸੀ। ਉਸ ਮਸਲੇ ਦੇ ਵਿੱਚ ਹੁਣ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੂਬੇ ਦੇ D G P Gaurav Yadav ਕੋਲੋਂ ਮੁਕੰਮਲ ਰਿਪੋਰਟ ਮੰਗ ਲਈ ਹੈ। ਇਸ ਦੇ ਨਾਲ ਹੀ ਚੇਅਰਪਰਸਨ ਪੰਜਾਬ ਰਾਜ ਮਹਿਲਾ ਕਮਿਸ਼ਨ raj lali gill ਹੋਣਾ ਨੇ ਕਿਹਾ ਕਿ ਬਹੁਤ ਹੀ ਨਿੰਦਣਯੋਗ ਘਟਨਾ, ਕਿਉਂਕਿ bibi jagir kaur ਇੱਕ ਸਤਿਕਾਰਤ ਪੰਜਾਬ ਦੀ ਹਸਤੀ ਨੇ, ਉਹ ਸੂਬੇ ਦੇ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਤੇ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਅਜਿਹੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ raj lali gill ਵੱਲੋਂ ਕੱਢੇ ਗਏ ਨੋਟਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਚਰਨਜੀਤ ਸਿੰਘ ਚੰਨੀ ਦੀ ਹਰਕਤ ਨਾ ਬਖਸ਼ਣਯੋਗ ਹੈ। ਉਪਰੋਕਤ ਵਿਸ਼ੇ ਸੰਬੰਧੀ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਔਰਤਾਂ ਲਈ ਪੰਜਾਬ ਰਾਜ ਮਹਿਲਾ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਤਹਿਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਚਰਨਜੀਤ ਚੰਨੀ ਦੀ ਹਰਕਤ ਨਾ ਬਖਸ਼ਣਯੋਗ ਹੈ, ਜਗੀਰ ਕੌਰ ਤੇ ਸੋ ਮੋਟੋ ਲੈਂਦਿਆਂ ਵੀਡੀਓ ਦਾ ਲਿੰਕ ਅਤੇ ਸਕਰੀਨਸ਼ਾਟ ਦੀ ਕਾਪੀ ਆਪ ਨੂੰ ਭੇਜਦੇ ਹੋਏ ਲਿਖਿਆ ਜਾਂਦਾ ਕਿ ਇਸ ਸੰਬੰਧੀ ਤੁਰੰਤ ਪੜਤਾਲ ਕਾਰਵਾਈ ਕੀਤੀ ਜਾਵੇ, ਕਿਉਂਕਿ ਸ਼੍ਰੀਮਤੀ ਜਗੀਰ ਕੌਰ ਜੀ ਸਾਬਕਾ ਕੈਬਨਿਟ ਮੰਤਰੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ। ਤੇ ਇਸ ਤੋਂ ਇਲਾਵਾ ਚਰਨਜੀਤ ਚੰਨੀ ਜੋ ਕਿ ਸਾਬਕਾ ਮੁੱਖ ਮੰਤਰੀ ਅਤੇ ਇੱਕ ਪ੍ਰੋਮੀਨੈਂਟ ਹਸਤੀ ਹਨ ਦੇ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਇਸ ਸੰਬੰਧੀ ਕੀਤੀ ਗਈ ਕਾਰਵਾਈ ਸੰਬੰਧੀ ਕਮਿਸ਼ਨ ਨੂੰ ਮਿਤੀ ਚੌਦਾਂ ਮਈ ਦੋ ਹਜ਼ਾਰ ਚੌਵੀ ਨੂੰ ਬਾਅਦ ਦੁਪਹਿਰ ਦੋ ਵਜੇ ਤੱਕ ਇੱਕ ਸਟੇਟਸ ਰਿਪੋਰਟ ਉਕਤ ਦਰਸਾਈ ਈਮੇਲ ਰਾਹੀਂ ਭੇਜੀ ਜਾਵੇ ਤਾਂ ਜੋ ਉਸ ਅਨੁਸਾਰ ਇਸ ਕੇਸ ਤੇ ਅਗਲੀ ਕਾਰਵਾਈ ਕੀਤੀ ਜਾਵੇ। ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਸੂਬੇ ਦੇ ਡੀਜੀਪੀ ਨੂੰ ਨੋਟਿਸ ਕੱਢਦੇ ਹੋਏ ਇਹ ਜਾਣਕਾਰੀ ਮੰਗੀ ਗਈ ਆ। ਅਸਲ ਦੇ ਵਿੱਚ ਮਸਲਾ ਹੈ ਕਿ ਜਦ ਚਰਨਜੀਤ ਸਿੰਘ ਚੰਨੀ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨ ਜਾ ਰਹੇ ਸੀ ਤਾਂ ਉਸੇ ਦਿਨ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਉੱਥੇ ਹਾਜ਼ਰ ਸਨ, ਜਿਨ੍ਹਾਂ ਵਿੱਚ bibi jagir kaur ਵੀ ਸੀ। bibi jagir kaur ਹੋਣੀ ਚਰਨਜੀਤ ਚੰਨੀ ਹੋਣਾ ਨੂੰ ਇਹ ਕਹਿੰਦੇ ਪੁਕਾਰਦੇ ਦਿਖਾਈ ਦੇ ਰਹੇ ਨੇ ਕਿ ਕਿੱਥੇ ਚਮਕੌਰ ਸਾਹਿਬ ਆ ਤੇ ਕਿੱਥੇ ਤੁਸੀਂ ਚੱਲ ਕੇ ਆ ਗਏ ਨੇ। ਹਾਲਾਂਕਿ ਚਰਨਜੀਤ ਚੰਨੀ ਸੂਬੇ ਦੇ ਸਾਬਕਾ ਮੁੱਖ ਮੰਤਰੀ ਬੜੇ ਅਦਬ ਦੇ ਨਾਲ ਉਹਨਾਂ ਨੂੰ ਪੈਰੀ ਵੀ ਪੈਂਦੇ ਨੇ ਤੇ ਇਸ ਤੋਂ ਬਾਅਦ ਉਹ ਅਜਿਹੀ ਹਰਕਤ ਕਰਦੇ ਨੇ ਜਿਹੜੀ ਹੁਣ ਚਰਚਾ ਦਾ ਵਿਸ਼ਾ ਬਣ ਚੁੱਕੀ ਆ। ਉਹਨਾਂ ਨੇ ਮੁਸਕਰਾਉਂਦੇ ਹੋਏ ਉਹਨਾਂ ਦੀ ਠੋਡੀ ਤੇ ਹੱਥ ਲਾਇਆ, ਜਿਸ ਨੂੰ ਲੈ ਕੇ ਫਿਰ ਸੋਸ਼ਲ ਮੀਡੀਆ ਤੇ ਇਹ ਵੱਖ-ਵੱਖ ਤਰ੍ਹਾਂ ਦੇ ਵਿਅੰਗ ਦੇ ਰੂਪ ਦੇ ਵਿੱਚ ਵਾਇਰਲ ਹੋ ਚੁੱਕੀ ਹੈ। ਹਾਲਾਂਕਿ ਉਸ ਤੋਂ ਬਾਅਦ ਚਰਨਜੀਤ ਚੰਨੀ ਹੋਣਾ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਸੀ ਕਿ ਅਜਿਹੇ ਲੋਕਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਵਾਸਤੇ ਬਹੁਤ ਹੀ ਇਹ ਸਤਿਕਾਰਯੋਗ ਹਸਤੀ ਸਨ, ਜਿਸ ਕਰਕੇ ਉਹ ਕਦੀ ਵੀ ਗਲਤ ਨਹੀਂ ਸੋਚਦੇ। ਉਹ ਉਹਨਾਂ ਦੇ ਮਾਵਾਂ ਦੇ ਬਰਾਬਰ, ਉਹਨਾਂ ਦੇ ਭੈਣਾਂ ਦੇ ਬਰਾਬਰ ਨੇ ਤੇ ਅਜਿਹੀ ਕਦੀ ਹਰਕਤ ਬਾਰੇ ਸੋਚ ਨਹੀਂ ਸਕਦੇ। ਲੇਕਿਨ ਇਹਨਾਂ ਨੂੰ ਇਸ ਘਟਨਾ ਲੋਕ ਗਲਤ ਤਰੀਕੇ ਦੇ ਨਾਲ ਲੈ ਰਹੇ ਨੇ। ਹਾਲਾਂਕਿ ਚਰਨਜੀਤ ਚੰਨੀ ਹੁਣੀ ਇਸ ਮਸਲੇ ਦੇ ਵਿੱਚ ਮਾਫੀ ਵੀ ਮੰਗ ਚੁੱਕੇ ਨੇ, ਲੇਕਿਨ ਹੁਣ ਵਿਵਾਦ ਹੋਰ ਘਿਰ ਚੁੱਕਾ, ਕਿਉਂਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਵੀ ਹੁਣ ਚਰਨਜੀਤ ਚੰਨੀ ਦੇ ਖਿਲਾਫ ਸੂਬੇ ਦੇ DGP Gaurav Yadav ਹੋਣਾ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਪੰਜਾਬ ਦੀ ਮਹਿਲਾ ਕਮਿਸ਼ਨ ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਜੋ ਚਰਨਜੀਤ ਚੰਨੀ ਅਤੇ bibi jagir kaur ਵਿਚਕਾਰ ਗੱਲਬਾਤ ਹੁੰਦੀ, ਉਸ ਤੋਂ ਬਾਅਦ ਜਿਹੜੀ ਵੀਡੀਓ ਕੈਮਰਿਆਂ ਦੇ ਵਿੱਚ ਉਹ ਗੱਲ ਕੈਦ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਬਹੁਤ ਸਾਰੇ ਸਿਆਸੀ ਪਾਰਟੀਆਂ ਦੇ ਲੀਡਰ ਇਹਨਾਂ ਨੂੰ ਮਾੜੀ ਹਰਕਤ ਕਹਿ ਰਹੇ ਨੇ, ਕੋਝੀ ਹਰਕਤ ਕਹਿ ਰਹੇ ਨੇ। ਹਾਲਾਂਕਿ ਜਵਾਬ ਚਰਨਜੀਤ ਚੰਨੀ ਹੋਣਾ ਸਾਬਕਾ ਮੁੱਖ ਮੰਤਰੀ ਵੱਲੋਂ ਦਿੱਤਾ ਗਿਆ, ਲੇਕਿਨ ਇਸ ਦੇ ਬਾਵਜੂਦ ਹੁਣ DGP Gaurav Yadav ਕੋਲੋਂ ਭਲਕੇ ਏਅਰਪੋਰਟ ਦੋ ਵਜੇ ਤੱਕ ਮੰਗ ਲਈ ਗਈ ਹੈ। ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ, ਇਸ ਤੇ ਕਈ ਤਰ੍ਹਾਂ ਦੇ ਗੀਤ ਬਣਾਏ ਗਏ ਨੇ, ਵਿਅੰਗ ਕੱਸੇ ਜਾ ਰਹੇ ਨੇ, ਜਿਸ ਤੋਂ ਬਾਅਦ bibi jagir kaur ਹੋਣਾ ਨੇ ਵੀ ਇੱਕ ਸੰਬੋਧਨ ਦੇ ਦੌਰਾਨ ਇਹ ਇੱਥੋਂ ਤੱਕ ਕਹਿ ਦਿੱਤਾ ਕਿ ਅਜਿਹੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਚਾਹੀਦਾ ਹੈਗਾ ਕਿ ਅਜਿਹੀ ਹਰਕਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਉਹ ਸੂਬੇ ਦੇ ਮੰਤਰੀ ਵੀ ਰਹਿ ਚੁੱਕੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਕਿ ਜਦੋਂ ਵੀ ਉਹਨਾਂ ਦੇ ਲਾਗੇ ਕੋਈ ਵੀ ਹਸਤੀ ਬੈਠਦੀ ਹੁੰਦੀ ਤੇ ਉਹ ਇੰਨਾ ਆਪਣੇ ਆਪ 'ਚ ਹੁੰਦੇ ਕਿ ਮੇਰਾ ਕਿਤੇ ਭੁੱਲ ਭੁਲੇਖੇ ਦੁਪੱਟਾ ਵੀ ਕਿਸੇ ਨਾਲ ਬੈਠੀ ਹਸਤੀ ਦੇ ਨਾਲ ਛੂਹ ਨਾ ਜਾਵੇ, ਉਹ ਇੱਥੋਂ ਤੱਕ ਖਿਆਲ ਰੱਖਦੇ ਨੇ। ਪਰ ਇਸ ਹਰਕਤ ਨੂੰ ਲੈ ਕੇ bibi jagir kaur ਵੀ ਸਦਮੇ ਦੇ ਵਿੱਚ ਹੈ, ਕਿਉਂਕਿ bibi jagir kaur ਹੋਣੀ ਬਹੁਤ ਹੀ ਸਤਿਕਾਰਯੋਗ ਹਸਤੀ ਮੰਨੇ ਗਏ ਨੇ ਔਰ ਉਧਰ ਸੂਬੇ ਦੇ ਮੁੱਖ ਮੰਤਰੀ ਚਰਨਜੀਤ ਚੰਨੀ ਵੀ ਰਹਿ ਚੁੱਕੇ, ਲੇਕਿਨ ਸੋਸ਼ਲ ਮੀਡੀਆ ਤੇ ਵੰਨ ਸੁਵੰਨੇ ਗੀਤਾਂ ਦੇ ਰਾਹੀਂ ਇਸ ਨੂੰ ਹੋਰ ਚਸਕਾ ਲਗਾ ਕੇ ਦੇਖਿਆ ਜਾ ਰਿਹਾ, ਜਿਸ ਤੋਂ ਬਾਅਦ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਕੱਢ ਦਿੱਤਾ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਡੀਜੀਪੀ ਨੂੰ ਇਸ ਮਸਲੇ ਦੇ ਵਿੱਚ ਕਾਰਵਾਈ ਕਰਨ ਵਾਸਤੇ ਭਲਕੇ ਦੋ ਵਜੇ ਤੱਕ ਮੋਹਲਤ ਦਿੱਤੀ ਗਈ ਹੈ। ਵੀਡੀਓ ਬਹੁਤ ਸਾਰੇ ਲੋਕਾਂ ਨੇ ਹੁਣ ਤੱਕ ਦੇਖ ਚੁੱਕੇ ਨੇ, ਕਿਉਂਕਿ ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਇਹ ਗੱਲ ਜ਼ਿਕਰ ਆਉਂਦੀ ਹੈ ਕਿ ਚਰਨਜੀਤ ਸਿੰਘ ਚੰਨੀ ਜਦੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਜਾਂਦੇ ਨੇ, ਆਮਨੇ ਸਾਹਮਣੇ ਆ ਜਾਂਦੇ, ਉਸ ਤੋਂ ਪਹਿਲਾਂ bibi jagir kaur ਹੋਣੀ ਉਹਨਾਂ ਨੂੰ ਕਹਿੰਦੇ ਨੇ ਕਿ ਚਮਕੌਰ ਸਾਹਿਬ ਵਾਲੇ ਕਿੱਥੇ ਤੁਰੇ ਫਿਰਦੇ ਹੈਗੇ ਨੇ। ਉਸ ਤੋਂ ਬਾਅਦ ਜਦੋਂ ਪੈਰੀ ਹੱਥ ਲਾਉਂਦੇ ਨੇ ਤੇ ਫਿਰ ਇੱਕ ਗੱਲਬਾਤ ਵੀ ਹੁੰਦੀ ਹੈ, ਤੇ ਉਸ ਤੋਂ ਬਾਅਦ ਜੋ ਕੁਝ ਵਾਪਰਿਆ ਉਹ ਕੈਮਰੇ ਦੇ ਵਿੱਚ ਕੈਦ ਹੋ ਗਿਆ। ਹਾਲਾਂਕਿ ਅਜਿਹੀ ਹਰਕਤ ਜਿਸ ਤੇ ਹੁਣ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ, ਉਹਨੂੰ ਲੈ ਕੇ ਹੁਣ ਚਰਨਜੀਤ ਚੰਨੀ ਨੂੰ ਦੇਖਿਆ ਜਾ ਰਿਹਾ ਕਿ ਉਹਨਾਂ ਵਾਸਤੇ ਇੱਕ ਹੋਰ ਪਵਾੜਾ ਪੈ ਚੁੱਕਾ। ਹਾਲਾਂਕਿ ਕੈਮਰੇ ਦੇ ਵਿੱਚ ਵੀ ਹੈ ਕਿ ਜਦੋਂ ਚਰਨਜੀਤ ਚੰਨੀ, ਚਾਹੇ ਉਹ ਹੁਣ ਕਹਿ ਰਹੇ ਨੇ ਕਿ ਉਹਨਾਂ ਨੇ ਸਤਿਕਾਰ ਦੇ ਤੌਰ ਤੇ, ਵੱਡੀ ਭੈਣ ਦੇ ਤੌਰ ਤੇ, ਮਾਂ ਦੇ ਤੌਰ ਤੇ, ਅਦਬ ਦੇ ਤੌਰ ਤੇ ਉਹਨਾਂ ਨੂੰ ਛੂਹਿਆ ਸੀ, ਤਾਂ ਉਹਨੂੰ ਲੈ ਕੇ ਉੱਥੋਂ ਬਾਅਦ ਚੋਂ ਮੁਸਕਰਾਉਂਦੇ ਹੋਏ ਤੁਰ ਪਏ ਸੀ, ਲੇਕਿਨ ਇਹ ਜਿਹੜੀ ਸਲੀਕਾ ਕਹਿ ਲਓ ਜੋ ਹੁਣ ਚਰਨਜੀਤ ਚੰਨੀ ਹੋਣੀ ਦਾਅਵੇ ਪੇਸ਼ ਕਰ ਰਹੇ ਨੇ, ਉਹ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤੇ ਹੁਣ ਮਹਿਲਾ ਕਮਿਸ਼ਨ ਜਦੋਂ ਵੀਡੀਓ ਵਾਇਰਲ ਹੋ ਰਹੀ ਆ, ਲਾਜ਼ਮੀ ਤੌਰ ਤੇ ਸਰਕਾਰ ਦਾ ਹਿੱਸਾ ਪੰਜਾਬ ਰਾਜ ਮਹਿਲਾ ਕਮਿਸ਼ਨ, ਉਸ ਤੋਂ ਬਾਅਦ ਇਹ ਜਿਹੜੀ ਕਾਰਵਾਈ ਹੁੰਦੀ ਹੈ ਕੈਮਰੇ ਦੇ ਵਿੱਚ ਕੈਦ ਹੋ ਗਈ। ਹੁਣ ਦੇਖਦੇ ਹਾਂ ਕਿ ਪੰਜਾਬ ਦੇ D G P Gaurav Yadav ਇਸ ਮਸਲੇ ਦੇ ਵਿੱਚ ਕੀ ਸਟੇਟਸ ਰਿਪੋਰਟ ਦਿੰਦੇ ਨੇ। ਉਧਰ ਸ਼੍ਰੋਮਣੀ ਅਕਾਲੀ ਦਲ, aam aadmi party, ਭਾਰਤੀ ਜਨਤਾ ਪਾਰਟੀ ਨੇ charanjit channi ਨੂੰ ਇਸ ਮਸਲੇ ਤੇ ਘੇਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ charanjit channi ਹੋਣਾ ਦਾ ਸਪਸ਼ਟੀਕਰਨ ਆ ਚੁੱਕਾ ਹੈ, ਲੇਕਿਨ ਵਿਵਾਦ ਖਹਿੜਾ ਨਹੀਂ ਛੱਡ ਰਹੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।